ਚੋਣ ਜਾਬਤਾ ਲੱਗਣ ਦੇ ਬਾਵਜੂਦ ਵੀ ਜਿਹੜੇ ਬੀਜੇਪੀ ਦੀ ਪੇਂਟਿੰਗਾਂ ਨੇ ਉਹ ਸਰਕਾਰੀ ਇਮਾਰਤਾਂ ਤੇ ਕੀਤੀਆਂ ਗਈਆਂ ਨੇ। ਚੋਣ ਕਮਿਸ਼ਨ ਦੀਆਂ ਹਦਾਇਤਾਂ ਦੀਆਂ ਸਰੇਆਮ ਧੱਜੀਆਂ ਨੇ ਜਿਹੜੀਆਂ ਉਹ ਉਡਾਈਆਂ ਜਾ ਰਹੀਆਂ ਨੇ। ਸ਼ਮਸ਼ਾਨ ਘਾਟ ਦੀ ਕੰਧ ਦੇ ਉੱਤੇ ਪੋਸਟਰ ਲੱਗੇ ਨੇ, ਪੇਂਟਿੰਗ ਕੀਤੀ ਗਈ ਹੈ। ਇਸ ਵਾਰ ਫਿਰ ਤੋਂ ਮੋਦੀ ਦੀ ਸਰਕਾਰ, ਇਸ ਵਾਰ ਫਿਰ ਤੋਂ ਮੋਦੀ ਦੀ ਸਰਕਾਰ, ਪੋਸਟਰ ਲੱਗੇ ਹੋਏ ਨੇ। ਚੋਣ ਕਮਿਸ਼ਨ ਕਹਿ ਰਿਹਾ ਹੈ ਕਿ ਕਿਤੇ ਪੋਸਟਰ, ਫਲੈਕਸ ਬੋਰਡ, ਕੋਈ ਵੀ ਹੋਰਡਿੰਗ ਬੋਰਡ ਲਗਾ ਨਹੀਂ ਸਕਦੇ ਸਰਕਾਰੀ ਇਮਾਰਤ ਤੇ। ਇਹ ਸ਼ਮਸ਼ਾਨ ਘਾਟ ਤੇ ਲੱਗੇ ਹੋਏ ਨੇ ਜੀ, ਸਰਕਾਰੀ ਇਮਾਰਤ ਹੈ ਇਹ।
ਉਹ ਤਾਂ ਬੰਦੇ ਮਾਰਨ ਤੱਕ ਨਹੀਂ ਕੋਈ ਗੱਲ ਸਮਝਦੇ, ਤਾਂ ਮਾੜੀ ਜਿਹੀ ਗੱਲ ਇਹ ਆ, ਇਹਦਾ ਕੋਈ ਖਾਸ ਗੱਲ ਨਹੀਂ ਉਹਨਾਂ ਲਈ। ਕਾਰ ਤਾਂ ਤੁਸੀਂ ਦੇਖ ਲਈ ਇਲੈਕਸ਼ਨ ਵਾਲਿਆਂ ਦੀ, ਜਿਹੜੀ ਉਹ ਲੰਘ ਗਈ, ਉਹਨੂੰ ਆਵਾਜ਼ਾਂ ਮਾਰੀਆਂ, ਪਤਾ ਨਹੀਂ ਉਹਨਾਂ ਨੂੰ ਸੁਣੀਆਂ ਨਹੀਂ, ਪਤਾ ਨਹੀਂ ਜਾਣ ਕੇ ਅਣਸੁਣੀਆਂ ਕਰਤੀਆਂ।
ਕਈ ਜਗ੍ਹਾ ਤੇ ਸੋਸ਼ਲ ਮੀਡੀਆ ਤੇ ਇਹ ਵੀ ਦੇਖਣ ਨੂੰ ਮਿਲਿਆ ਜੀ, ਹੋਰ ਕਾਂਗਰਸ ਪਾਰਟੀ ਦੇ ਸੀਗੇ, ਉਹਨਾਂ ਤੇ ਤਾਂ ਘਰਾਂ ਤੇ, ਲੋਕਾਂ ਦੇ ਘਰ ਤੇ ਕੋਈ ਰੋਕ ਨਹੀਂ ਸਕਦਾ, ਉਹ ਜਿੱਦਾਂ ਦਾ ਮਰਜ਼ੀ ਆਪਣੇ ਘਰ ਤੇ ਪ੍ਰਚਾਰ ਕਰਨ। ਸਰਕਾਰੀ ਇਮਾਰਤਾਂ ਤੇ ਰੋਕ ਹੈ, ਉਹਨਾਂ ਦੇ ਘਰਾਂ ਤੇ ਜਾਂ ਕੰਧਾਂ ਤੇ ਪੋਚੇ ਫੇਰਤੇ ਜੀ, ਇੱਥੇ ਕਿਉਂ ਨਹੀਂ ਫੇਰੇ?
ਪੈਸਾ ਵੀ ਇਹਨਾਂ ਕੋਲ ਵੱਧ ਹੈ ਤੇ ਧੱਕੇਸ਼ਾਹੀ ਵੀ ਇਹ ਵੱਧ ਕਰਦੇ ਨੇ, ਜਿਹੜੇ ਦੂਜੀਆਂ ਪਾਰਟੀਆਂ ਚੋਂ ਬੰਦੇ ਵੀ ਖਿੱਚ ਰਹੇ ਨੇ।
ਜਿਹੜੇ ਹੋਰ ਇਹ ਕਹਿ ਰਹੇ ਨੇ ਕਿਸਾਨ ਕਿ ਇਹਨਾਂ ਨੂੰ ਬੀਜੇਪੀ ਤੋਂ ਨਫ਼ਰਤ ਹੈ, ਵਿਰੋਧੀ ਪਾਰਟੀਆਂ ਦੇ ਬਿਠਾਏ ਵੇ ਨੇ, ਇਹ ਇਹਨਾਂ ਨੂੰ ਕੋਈ ਚਾਰਾ ਨਹੀਂ ਹੈਗਾ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਇਹੀ ਗੱਲ ਕਹਿੰਦੇ ਨੇ ਕਿ ਵਿਰੋਧੀ ਪਾਰਟੀਆਂ ਨੇ ਜਿਹੜੀਆਂ ਇਹ ਕੰਮ ਕਰਵਾ ਰਹੀਆਂ ਨੇ। ਹੂੰ
ਵੀ ਇਹ ਕੀ ਪਤਾ ਵੀ ਆਉਣ ਵਾਲੇ ਹੁਣ ਈਵੀਐਮ ਮਸ਼ੀਨਾਂ ਚੋਂ ਕੀ ਨਿਕਲਣਾ ਪੰਜਾਬ ਦੇ ਉੱਤੇ ਵੀ, ਜਿਹੜੇ ਭੱਜੇ ਜਾਂਦੇ ਨੇ ਵੱਡੇ ਵੱਡੇ ਲੀਡਰ ਬੀਜੇਪੀ ਚ ਨੂੰ, ਕਿਤੇ ਉਰੇ ਵੀ ਈਵੀਐਮ ਮਸ਼ੀਨਾਂ ਦੀ ਕੋਈ ਕਮਾਲ ਨਾ ਹੋ ਜਾਵੇ।
ਬੀਜੇਪੀ ਮੁਰਦਾਬਾਦ, ਬੀਜੇਪੀ ਮੁਰਦਾਬਾਦ। ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਅਸੀਂ ਭਾਦਸੋਂ ਪਟਿਆਲਾ ਰੋਡ ਤੇ ਪਿੰਡ ਜਾਤੀਵਾਲ ਵਿੱਚ ਖੜੇ ਹਾਂ। ਜਾਤੀਵਾਲ ਵਿੱਚ ਕੁਝ ਕਿਸਾਨ ਜਥੇਬੰਦੀਆਂ ਦਾ ਇਕੱਠ ਹੋਇਆ ਬਏ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਨੇ ਬਜਿੰਦਰ ਸਿੰਘ ਜੋਗੀ ਪਟਿਆਲੇ ਤੋਂ, ਉਹ ਇੱਥੇ ਇਕੱਠੇ ਹੋਏ ਨੇ। ਕ੍ਰਾਂਤੀਕਾਰੀ ਯੂਨੀਅਨ ਦੇ ਜਿਹੜੇ ਆਗੂ ਨੇ ਉਹ ਇੱਥੇ ਪਹੁੰਚੇ ਨੇ। ਸੋ ਬੀਜੇਪੀ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਕੀ ਆ ਸਾਰਾ ਮਾਮਲਾ, ਉਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਹਾਲਾਂਕਿ ਪਤਾ ਲੱਗਿਆ ਹੈ ਕਿ ਇੱਥੇ ਚੋਣ ਜਾਬਤਾ ਲੱਗਣ ਦੇ ਬਾਵਜੂਦ ਵੀ ਜਿਹੜੇ ਬੀਜੇਪੀ ਦੀ ਪੇਂਟਿੰਗਾਂ ਨੇ ਉਹ ਸਰਕਾਰੀ ਇਮਾਰਤਾਂ ਤੇ ਕੀਤੀਆਂ ਗਈਆਂ ਨੇ। ਚੋਣ ਕਮਿਸ਼ਨ ਦੀਆਂ ਹਦਾਇਤਾਂ ਦੀਆਂ ਸਰੇਆਮ ਧੱਜੀਆਂ ਨੇ ਜਿਹੜੀਆਂ ਉਹ ਉਡਾਈਆਂ ਜਾ ਰਹੀਆਂ ਨੇ। ਸ਼ਮਸ਼ਾਨ ਘਾਟ ਦੀ ਕੰਧ ਦੇ ਉੱਤੇ ਪੋਸਟਰ ਲੱਗੇ ਨੇ, ਪੇਂਟਿੰਗ ਕੀਤੀ ਗਈ ਹੈ। ਇਸ ਵਾਰ ਫਿਰ ਤੋਂ ਮੋਦੀ ਦੀ ਸਰਕਾਰ, ਇਦਾਂ ਦੇ ਜਿਹੜੇ ਪੋਸਟਰ ਨੇ ਉਹ ਲੱਗੇ ਨੇ, ਪੇਂਟਿੰਗ ਕੀਤੀ ਗਈ ਆ। ਵਿਧਾਨ ਸਭਾ ਹਲਕਾ ਨਾਭਾ ਦੋ ਸੌ ਇਕਹੱਤਰ ਇਹ ਇੱਥੇ ਦਿਖਾਈ ਦੇ ਰਹੇ ਨੇ। ਹਾਲਾਂਕਿ ਡੇਟ ਲਿਖੀ ਵੀ ਆ ਪੱਚੀ ਗਿਆਰਾਂ ਦੋ ਹਜ਼ਾਰ ਤੇਈ, ਪਹਿਲਾਂ ਦੇ ਪੋਸਟਰ ਨੇ ਇਹ ਜਿਹੜੇ ਪੇਂਟਿੰਗਾਂ ਨੇ ਕੀਤੀਆਂ ਗਈਆਂ ਨੇ, ਪਰ ਚੋਣਾਂ ਦੇ ਟਾਈਮ 'ਚ ਚੋਣ ਕਮਿਸ਼ਨ ਵੱਲੋਂ ਜੋ ਹਦਾਇਤਾਂ ਕੀਤੀਆਂ ਗਈਆਂ ਨੇ ਉਹਨਾਂ ਹਦਾਇਤਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਇੱਥੋਂ ਦੀ ਗੱਡੀਆਂ ਤਾਂ ਲੰਘਦੀਆਂ ਨੇ ਜਿਹੜੀਆਂ ਤਾਂ ਕੈਮਰੇ ਲੱਗੇ ਹੋਏ ਨੇ। ਚੋਣ ਕਮਿਸ਼ਨ ਵੱਲੋਂ ਗੱਡੀਆਂ ਹਰ ਇੱਕ ਹਲਕੇ 'ਚ, ਹਰ ਇੱਕ ਸ਼ਹਿਰ 'ਚ ਛੱਡੀਆਂ ਗਈਆਂ ਨੇ ਤਾਂ ਕਿ ਅਜਿਹੀਆਂ ਚੀਜ਼ਾਂ ਤੇ ਨਿਗਾਹ ਰੱਖੀ ਜਾਵੇ, ਪਰ ਇਹ ਚੀਜ਼ਾਂ ਤੇ ਉਹਨਾਂ ਦੀ ਨਿਗਾਹ ਨਹੀਂ ਗਈ, ਕਿਸਾਨ ਜਥੇਬੰਦੀਆਂ ਦੀ ਨਿਗਾਹ ਗਈ ਆ। ਤਾਂ ਕਿਸਾਨ ਜਥੇਬੰਦੀਆਂ ਇੱਥੇ ਇਕੱਠੀਆਂ ਹੋਈਆਂ ਨੇ। ਜਦੋਂ ਇੱਥੇ ਪਹੁੰਚੇ ਆ ਤਾਂ ਉਹ ਕੈਮਰੇ ਵਾਲੀ ਗੱਡੀ ਇੱਥੋਂ ਦੀ ਲੰਘੀ ਵੀ ਜਾ ਰਹੀ ਸੀ। ਹਾਕਾ ਮਾਰਨ ਦੇ ਬਾਵਜੂਦ ਵੀ, ਰੋਕਣ ਦੇ ਬਾਵਜੂਦ ਵੀ ਅਧਿਕਾਰੀਆਂ ਵੱਲੋਂ ਗੱਡੀ ਨਹੀਂ ਰੋਕੀ ਗਈ। ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਨੇ ਅਬਜਿੰਦਰ ਸਿੰਘ ਜੋਗੀ, ਉਹਨਾਂ ਨਾਲ ਗੱਲ ਕਰਦੇ ਆ। ਪਿੰਡ ਦੇ ਕੋਈ ਪਤਵੰਤੇ ਸੱਜਣ ਨੇ ਜਿਹੜੇ ਉਹ ਇਕੱਠੇ ਹੋਏ ਨੇ, ਕਿਸ ਤਰ੍ਹਾਂ ਦੇਖਦੇ ਨੇ ਇਸ ਨੂੰ? ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ, ਇਸ ਵਾਰ ਫਿਰ ਤੋਂ ਮੋਦੀ ਦੀ ਸਰਕਾਰ, ਪੋਸਟਰ ਲੱਗੇ ਹੋਏ ਨੇ, ਚੋਣ ਕਮਿਸ਼ਨ ਕਹਿ ਰਿਹਾ ਹੈ ਕਿ ਕਿਤੇ ਪੋਸਟਰ, ਫਲੈਕਸ ਬੋਰਡ, ਕੋਈ ਵੀ ਹੋਰਡਿੰਗ ਬੋਰਡ ਲਗਾ ਨਹੀਂ ਸਕਦੇ ਸਰਕਾਰੀ ਇਮਾਰਤ ਤੇ। ਇਹ ਸ਼ਮਸ਼ਾਨ ਘਾਟ ਤੇ ਲੱਗੇ ਹੋਏ ਨੇ ਜੀ, ਸਰਕਾਰੀ ਇਮਾਰਤ ਹੈ ਇਹ।
ਹਾਂ ਮਹਾਰਾਜ, ਰਾਜ ਹੈ ਜੀ ਉਹਨਾਂ ਦਾ। ਹੁਣ ਤੁਹਾਡੇ ਸਾਹਮਣੇ ਧੱਕਾਸ਼ਾਹੀ ਇੰਨੀ ਤਾਂ ਜੀ, ਜਿਹੜਾ ਪੰਜਾਬ ਦੇ ਬਾਰਡਰ ਦੇ ਅੰਦਰ ਆ ਕੇ ਕਿਸਾਨਾਂ ਦੇ ਉੱਤੇ ਬੰਬ ਸਿੱਟਣੇ, ਉਹਨਾਂ ਦੇ ਉੱਤੇ ਇੰਨਾ ਤਸ਼ੱਦਦ ਕਰਨੀ, ਇਹਦੇ ਤੋਂ ਵੱਡਾ ਕੁਛ ਤਾਂ ਨਹੀਂ ਹੈਗਾ ਇਹ।
ਹੂੰ
ਉਹ ਤਾਂ ਬੰਦੇ ਮਾਰਨ ਤੱਕ ਨਹੀਂ ਕੋਈ ਗੱਲ ਸਮਝਦੇ, ਤਾਂ ਮਾੜੀ ਜੀ ਗੱਲ ਇਹ ਆ, ਇਹਦਾ ਕੋਈ ਖਾਸ ਗੱਲ ਨਹੀਂ ਉਹਨਾਂ ਲਈ।
ਹੂੰ
ਧਰਮਾਂ ਦੇ ਉੱਤੇ ਬਿਆਨਬਾਜ਼ੀ ਕਰਨੀ, ਈਡੀ ਦੀਆਂ ਰੇਡਾਂ ਪਵਾ ਕੇ ਬੰਦਿਆਂ ਨੂੰ ਅੰਦਰ ਕਰਾਉਣਾ, ਉਹਨਾਂ ਨੂੰ ਆਪਣੀ ਪਾਰਟੀ 'ਚ ਲਿਆ ਕੇ ਦੁੱਧ ਤੋਂ ਲੈ ਕੇ ਆਣਾ, ਮਤਲਬ ਕਿੰਨੀ ਕੁ ਤੁਸੀਂ ਦੇਖ ਲਓ, ਕਿੰਨੀ ਕੁ ਐਗਜ਼ਾਮਪਲਸ ਨੇ, ਕਿੰਨਾ ਕੁਛ ਹੈਗਾ ਜਿਹਦੇ 'ਚ ਇਹਨਾਂ ਨੇ ਧੱਕੇਸ਼ਾਹੀ ਕਰ ਰਹੇ ਨੇ। ਤੇ ਇਹ ਤਾਂ ਮਾੜੀ ਜੀ ਗੱਲ ਹੈ ਜੀ, ਇਹ ਅਫਸਰਾਂ ਨੇ ਮੇਰੇ ਖਿਆਲ 'ਚ ਉਹਨਾਂ ਨੇ ਕੋਈ ਐਕਸ਼ਨ ਵੀ ਨਹੀਂ ਲੈਣਾ ਸਾਡੇ ਕਹਿਣ ਦੇ ਬਾਵਜੂਦ।
ਜੀ
ਬਾਕੀ ਆਪਾਂ ਟਰਾਈ ਕਰਦੇ ਹਾਂ, ਅੱਜ ਸਾਡੇ ਨੋਟਿਸ 'ਚ ਆਇਆ, ਅਸੀਂ ਉਰੇ ਆਏ ਹਾਂ, ਤੁਹਾਨੂੰ ਬੁਲਾਇਆ, ਹੁਣ ਅੱਗੇ ਅਫਸਰਾਂ ਦੀ ਨੋਟਿਸ 'ਚ ਵੀ ਲਿਆਵਾਂਗੇ।
ਹੂੰ ਜੀ
ਕਾਰ ਤਾਂ ਤੁਸੀਂ ਦੇਖ ਲਈ ਇਲੈਕਸ਼ਨ ਵਾਲਿਆਂ ਦੀ ਜਿਹੜੀ ਉਹ ਲੰਘ ਗਈ, ਉਹਨੂੰ ਆਵਾਜ਼ਾਂ ਮਾਰੀਆਂ, ਪਤਾ ਨਹੀਂ ਉਹਨਾਂ ਨੂੰ ਸੁਣੀਆਂ ਨਹੀਂ, ਪਤਾ ਨਹੀਂ ਜਾਣ ਕੇ ਅਣਸੁਣੀਆਂ ਕਰਤੀਆਂ।
ਹੂੰ ਹੂੰ
ਤੇ ਹੁਣ ਅੱਗੇ ਕਰਾਂਗੇ ਸ਼ਿਕਾਇਤ, ਫਿਰ ਦੇਖਦੇ ਹਾਂ ਜੀ ਕੀ ਹੁੰਦਾ।
ਤੁਸੀਂ ਕਿਹਾ ਕਿ ਤਾਨਾਸ਼ਾਹੀ ਆ ਇਹਨਾਂ ਦੀ, ਇਹਨਾਂ ਦਾ ਰਾਜ ਆ, ਹੁਣ ਤਾਂ ਰਾਜ ਵੀ ਨਹੀਂ ਹੈਗਾ ਜੀ। ਤਾਨਾਸ਼ਾਹੀ ਦੀ ਗੱਲ ਕਰੀਆ, ਮੋਦੀ ਸਾਹਿਬ ਤਾਂ ਕਹਿੰਦੇ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਆ, ਜਿਹੜਾ ਸਭ ਤੋਂ ਵੱਡਾ ਜਿਹੜਾ ਵਿਸ਼ਵ ਗੁਰੂ ਬਣਨ ਜਾ ਰਿਹਾ ਭਾਰਤ, ਇੱਥੇ ਵਰਗਾ ਤਾਂ ਲੋਕਤੰਤਰ ਹੀ ਨਹੀਂ ਕਿਤੇ। ਤੁਸੀਂ ਕਹੀ ਜਾਂਦੇ ਹੋ ਤਾਨਾਸ਼ਾਹੀ ਆ ਇਹ।
ਰਾਜ ਇਹ ਹੈ ਜੀ, ਜਦ ਸੁਪਰੀਮ ਕੋਰਟ ਦੇ ਜੱਜਾਂ ਨੂੰ ਬਾਅਦ ਦੇ ਵਿੱਚ ਕੋਈ ਵੱਡੇ ਅਹੁਦੇ ਦਿੱਤੇ ਜਾਂਦੇ ਨੇ, ਉਵੇਂ ਹੀ ਕੁਛ ਨਾ ਕੁਛ ਰਿਵਾਰਡ ਲਈ ਅਫਸਰਾਂ ਲਈ ਵੀ ਪਿਆ ਹੁੰਦਾ, ਜਿਸ ਕਾਰਨ ਉਹਨਾਂ ਨੂੰ ਇਹੋ ਜਿਹੇ ਕੰਮ ਕਰਨੇ ਪੈਂਦੇ ਨੇ ਵੀ ਇਹਨਾਂ ਦੀਆਂ ਗੱਲਾਂ ਓਵਰਲੁੱਕ ਕਰਨੀਆਂ ਪੈਂਦੀਆਂ ਨੇ।
ਹੂੰ
ਨਹੀਂ ਤੁਸੀਂ ਉਹ ਦੱਸ ਦਿਓ ਕੀ ਇਹੋ ਜਿਹੀ ਗੱਲ ਹੈ ਜਿਹਦੇ ਕਰਕੇ ਇਹਨਾਂ ਦੇ ਉੱਤੇ ਐਕਸ਼ਨ ਕਿਉਂ ਨਹੀਂ ਲਿਆ ਜਾਂਦਾ?
ਹੂੰ
ਇਹਨਾਂ ਨੇ ਮਨਮੋਹਨ ਸਿੰਘ ਜੀ ਦੀ ਸਪੀਚ ਨੂੰ ਮੈਨੀਪੂਲੇਟ ਕਰਕੇ ਤੁਹਾਡੇ ਸਾਹਮਣੇ ਕਿੰਨਾ ਚੱਲਿਆ ਮੀਡੀਆ ਤੇ, ਫਿਰ ਮੁਸਲਮਾਨਾਂ ਦੇ ਬਿਆਨ ਨੂੰ ਰਿਲੀਜਨ ਤੇ ਅਗੇਂਸਟ ਬੋਲ ਕੇ, ਮਤਲਬ ਕਿੱਥੇ ਨਹੀਂ ਇਹਨਾਂ ਨੇ ਧੱਕੇਸ਼ਾਹੀ ਕਰੀ।
ਹੂੰ ਇਹ ਹੋ ਸਕਦਾ ਜੀ ਦਿਖਾਈ ਨਾ ਦਿੱਤਾ ਹੋਵੇ।
ਇਕੱਲੇ ਇੱਥੇ ਨਹੀਂ ਜੀ, ਕਈ ਜਗ੍ਹਾ ਤੇ ਹੈ। ਮਤਲਬ ਜਿੱਥੇ ਜਿਹੜੀਆਂ ਚੀਜ਼ਾਂ ਇੰਟਰਨੈਟ ਤੇ ਮੀਡੀਆ ਤੇ ਆ ਰਹੀਆਂ ਨੇ, ਉਹਦਾ ਲੋਕਾਂ ਨੂੰ ਪਤਾ ਹੀ ਚੱਲਦੀ ਆ ਤੇ ਅਫਸਰਾਂ ਨੂੰ ਵੀ ਪਤਾ ਚੱਲਦਾ।
ਤੁਸੀਂ ਕਿਹਾ ਕਿ ਇਹ ਕਈ ਜਗ੍ਹਾ ਤੇ ਆ, ਇੰਟਰਨੈਟ ਤੇ ਸੋਸ਼ਲ ਮੀਡੀਆ ਤੇ ਇਹ ਆ ਰਿਹਾ ਸਿਸਟਮ। ਕਈ ਜਗ੍ਹਾ ਤੇ ਸੋਸ਼ਲ ਮੀਡੀਆ ਤੇ ਇਹ ਵੀ ਦੇਖਣ ਨੂੰ ਮਿਲਿਆ ਜੀ, ਹੋਰ ਕਾਂਗਰਸ ਪਾਰਟੀ ਦੇ ਸੀਗੇ, ਉਹਨਾਂ ਤੇ ਤਾਂ ਘਰਾਂ ਤੇ, ਲੋਕਾਂ ਦੇ ਘਰ ਤੇ ਕੋਈ ਰੋਕ ਨਹੀਂ ਸਕਦਾ, ਉਹ ਜਿੱਦਾਂ ਦਾ ਮਰਜ਼ੀ ਆਪਣੇ ਘਰ ਤੇ ਪ੍ਰਚਾਰ ਕਰਨ, ਸਰਕਾਰੀ ਇਮਾਰਤਾਂ ਤੇ ਰੋਕ ਹੈ, ਉਹਨਾਂ ਦੇ ਘਰਾਂ ਤੇ ਜਾਂ ਕੰਧਾਂ ਤੇ ਪੋਚੇ ਫੇਰਤੇ ਜੀ, ਇੱਥੇ ਕਿਉਂ ਨਹੀਂ ਫੇਰੇ?
ਇਹੀ ਤਾਂ ਗੱਲ ਹੈ ਜੀ, ਇਹੀ ਤਾਂ ਤੁਸੀਂ ਕਹਿੰਦੇ ਹੋ ਸਰਕਾਰ ਨਹੀਂ ਹੈ, ਅਸੀਂ ਤਾਂ ਕਹਿੰਦੇ ਹਾਂ ਸਰਕਾਰ ਇਹਨਾਂ ਦੀ ਆ। ਵੀ ਇਹ ਕੀ ਪਤਾ ਵੀ ਆਉਣ ਵਾਲੇ ਹੁਣ ਈਵੀਐਮ ਮਸ਼ੀਨਾਂ ਚੋਂ ਕੀ ਨਿਕਲਣਾ ਪੰਜਾਬ ਦੇ ਉੱਤੇ ਵੀ, ਜਿਹੜੇ ਭੱਜੇ ਜਾਂਦੇ ਨੇ ਵੱਡੇ ਵੱਡੇ ਲੀਡਰ ਬੀਜੇਪੀ ਚ ਨੂੰ, ਕਿਤੇ ਉਰੇ ਵੀ ਈਵੀਐਮ ਮਸ਼ੀਨਾਂ ਦੀ ਕੋਈ ਕਮਾਲ ਨਾ ਹੋ ਜਾਵੇ।
ਹੂੰ ਉਹ ਤਾਂ ਕਹਿੰਦੇ ਜੀ ਇਹ ਤਾਂ ਲੋਕਾਂ ਦਾ ਝੂਠ ਦਾ ਪ੍ਰਚਾਰ ਆ, ਬਿਲਕੁਲ ਸਹੀ ਇਲੈਕਸ਼ਨ ਹੋਣੀ ਆ, ਬਿਲਕੁਲ ਕੋਈ ਘਪਲਾ ਨਹੀਂ ਹੋਣਾ, ਕੁਝ ਨਹੀਂ ਹੋਣਾ। ਉਹਨਾਂ ਦੇ ਤਾਂ ਇਹ ਬਿਆਨ ਨੇ। ਇਹ ਤਾਂ ਕਹਿੰਦੇ ਜੀ ਐਵੇਂ ਵਿਰੋਧੀ ਪਾਰਟੀਆਂ ਨੇ ਜਿਹੜੀਆਂ ਗਾਹ ਪਾ ਰਹੀਆਂ ਨੇ, ਹੋਰ ਤਾਂ ਕੋਈ ਚਾਰਾ ਹੀ ਨਹੀਂ ਇਹਨਾਂ ਕੋਲ ਗੱਲ ਕਰਨ ਨੂੰ।
ਜਿਹੜਾ ਫੇਅਰ ਇਲੈਕਸ਼ਨ ਤਾਂ ਜੀ ਤਾਂ ਹੁੰਦੀ ਹੁੰਦੀ ਹੈ ਜੇ ਪਹਿਲਾਂ ਹੀ ਆਪਾਂ ਪਹਿਲਾਂ ਤੋਂ ਹੀ ਦੇਖ ਲਓ ਤੁਸੀਂ, ਇਹਨਾਂ ਨੇ ਬੌਂਡਾਂ ਰਾਹੀਂ ਕਿੰਨਾ ਪੈਸਾ ਇਹਨਾਂ ਨੇ ਉਹ ਲੁਕਾਉਣ ਦੀ ਕੋਸ਼ਿਸ਼ ਕਰੀ ਹਰੇਕ ਪਾਸਿਓਂ। ਜਦ ਇਹ ਸਰਕਾਰ ਚੱਲੀ ਆਉਂਦੀ ਆ, ਕਿਸੇ ਨੂੰ ਵੀ ਫੇਅਰ ਪਲੇ ਨਹੀਂ ਦਿੱਤਾ। ਪੈਸਾ ਵੀ ਇਹਨਾਂ ਕੋਲ ਵੱਧ ਹੈ ਤੇ ਧੱਕੇਸ਼ਾਹੀ ਵੀ ਇਹ ਵੱਧ ਕਰਦੇ ਨੇ, ਜਿਹੜੇ ਦੂਜੀਆਂ ਪਾਰਟੀਆਂ ਚੋਂ ਬੰਦੇ ਵੀ ਖਿੱਚ ਰਹੇ ਨੇ। ਇਹਨਾਂ ਦਾ ਕਾਫੀ ਜ਼ਿਆਦਾ ਇਹਨਾਂ ਨੇ ਉਹ ਕਰਿਆ ਹੋਇਆ।
ਜੇ ਦੇਖਿਆ ਜਾਵੇ ਜੀ, ਇਹ ਵਿਰੋਧੀ ਪਾਰਟੀਆਂ ਜਾਂ ਜਿਹੜੇ ਹੋਰ ਇਹ ਕਹਿ ਰਹੇ ਨੇ ਕਿਸਾਨ ਕਿ ਇਹਨਾਂ ਨੂੰ ਬੀਜੇਪੀ ਤੋਂ ਨਫ਼ਰਤ ਆ, ਵਿਰੋਧੀ ਪਾਰਟੀਆਂ ਦੇ ਬਿਠਾਏ ਵੇ ਨੇ, ਇਹ ਇਹਨਾਂ ਨੂੰ ਕੋਈ ਚਾਰਾ ਨਹੀਂ ਹੈਗਾ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਇਹੀ ਗੱਲ ਕਹਿੰਦੇ ਨੇ ਕਿ ਵਿਰੋਧੀ ਪਾਰਟੀਆਂ ਨੇ ਜਿਹੜੀਆਂ ਇਹ ਕੰਮ ਕਰਵਾ ਰਹੀਆਂ ਨੇ।
ਇਹ ਤਾਂ ਜੀ ਹੁਣ ਕੁਛ ਤਾਂ ਕਹਿਣਾ ਹੀ ਆ ਉਹਨਾਂ ਨੇ, ਵਿਰੋਧੀ ਪਾਰਟੀਆਂ ਕਿੱਥੇ। ਹੁਣ ਤੁਹਾਡੇ ਸਾਹਮਣੇ ਅਸੀਂ ਸੋਸ਼ਲ ਐਕਟਿਵਿਸਟ ਹੈ ਜੀ, ਅਸੀਂ ਹਮੇਸ਼ਾ ਕਿਤੇ ਜਿੱਥੇ ਕੋਈ ਬੁਰਾਈ ਆ, ਜੇ ਕਹਿ ਲਓ ਕਿਸਾਨ ਯੂਨੀਅਨਾਂ ਕਰਕੇ, ਸੰਯੁਕਤ ਮੋਰਚੇ ਕਰਕੇ ਹੀ ਬਚਿਆ ਹੋਇਆ ਕੰਮ, ਨਹੀਂ ਤਾਂ ਇਹ ਉਹਦੀ ਦੂਜਿਆਂ ਤੇ ਤਾਂ ਕੋਈ ਨਾ ਕੋਈ ਦਬਾਅ ਪਾ ਲੈਂਦੇ ਨੇ, ਚਾਹੇ ਤਾਂ ਕਰਪਸ਼ਨ ਦਾ, ਚਾਹੇ ਕੋਈ ਹੋਰ।
ਹੂੰ
ਤੇ ਜਿਹੜੇ ਕਿਸਾਨ ਨੇ, ਕਿਸਾਨਾਂ ਦਾ ਸਿੱਧਾ ਸਾਦੀ ਕਿਰਤ ਹੈ, ਇਸ ਕਰਕੇ ਇੱਕ ਇਹੀ ਪ੍ਰੈਸ਼ਰ ਗਰੁੱਪ ਰਹਿ ਗਏ ਜਿਹੜੇ ਹਰੇਕ ਗੱਲ 'ਚ ਇਹਨਾਂ ਨੂੰ ਅਸੀਂ ਜਵਾਬ ਦਿੰਨੇ ਆ, ਤਾਂ ਅਸੀਂ ਬੁਰੇ ਲੱਗਦੇ ਆ, ਤਾਂ ਹੀ ਅਸੀਂ ਵਿਰੋਧੀ ਲੱਗਦੇ ਆ। ਹੁਣ ਨਹੀਂ, ਵਿਰੋਧੀ ਤਾਂ ਇਹਨਾਂ ਨੇ ਖਤਮ ਕਰਤੇ ਬਾਕੀ ਤਾਂ।
ਹੂੰ ਹੁਣ ਚੋਣ ਕਮਿਸ਼ਨ ਵੱਲੋਂ ਜਿਹੜੀਆਂ ਗੱਡੀਆਂ ਛੱਡੀਆਂ ਗਈਆਂ ਨੇ ਜੀ, ਇੱਥੇ ਦੀ ਲੰਘ ਗਈ, ਇਹ ਇਕੱਲਾ ਤੇਲ ਫੂਕਣ ਵਾਸਤੇ ਉਹਨੇ ਜਾਂ ਇਹ ਚੀਜ਼ਾਂ ਤੇ ਨਿਗਾਹ ਵੀ ਮਾਰਨਗੇ?
ਮਾਰਨੀ ਚਾਹੀਦੀ ਹੈ ਜੀ, ਜ਼ਰੂਰ ਮਾਰਨੀ ਚਾਹੀਦੀ ਹੈ, ਵੀ ਗਲਤ ਗੱਲ ਹੈ ਉਹਨਾਂ ਦੀ। ਮੈਂ ਤਾਂ ਆਪ ਦੇਖ ਕੇ ਹੈਰਾਨ ਸੀ ਵੀ ਆਵਾਜ਼ਾਂ ਮਾਰੀਆਂ ਤੇ ਵੀ ਆਈ ਨਹੀਂ ਉਹ, ਆਉਣਾ ਚਾਹੀਦਾ ਸੀ।
ਹੂੰ ਕੀ ਲੱਗਦਾ ਕਿ ਸਰਕਾਰ ਦਾ ਕੋਈ ਨਾ ਕੋਈ ਪ੍ਰੈਸ਼ਰ ਆ? ਹਾਲਾਂਕਿ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਆ, ਫਿਰ ਵੀ ਬੀਜੇਪੀ ਦੇ ਜਿਹੜੇ ਪੇਂਟਿੰਗਾਂ ਨੇ, ਹੋਰਡਿੰਗ ਬੋਰਡ ਨੇ, ਉਹ ਸਰਕਾਰੀ ਇਮਾਰਤਾਂ ਤੇ ਸਰੇਆਮ ਲੱਗੇ ਹੋਏ ਨੇ। ਕੀ ਲੱਗ ਰਿਹਾ, ਪ੍ਰੈਸ਼ਰ ਆ ਪੰਜਾਬ 'ਚ ਵੀ ਇਹਨਾਂ ਦਾ ਪ੍ਰੈਸ਼ਰ ਹੈ?
ਪ੍ਰੈਸ਼ਰ ਇਹ ਹੈ ਜੀ, ਇਕੱਲਾ ਬੀਜੇਪੀ ਤੇ ਆਪ ਦਾ ਤੁਸੀਂ ਕਹਿੰਦੇ ਹੋ, ਇਹਨਾਂ ਦਾ ਫਰਕ ਕੀ ਹੈ?
ਹੂੰ
ਤੁਸੀਂ ਆਪਣੇ ਬਾਰਡਰ ਤੇ ਨਹੀਂ ਦੇਖਿਆ ਕਿੰਨੀ ਕਿਸਾਨਾਂ ਤੇ ਤਸ਼ੱਦਦ ਕਰੀ ਆ bhagwant mann ਜੀ ਨੇ, ਇਹ ਉਫ ਤੱਕ ਨਹੀਂ ਕਰਿਆ।
ਹੂੰ ਹੂੰ
ਕਿੰਨੇ ਕਿਸਾਨ ਇਹ ਪੰਜਾਬ ਦੇ ਵਿੱਚ, ਹਰਿਆਣਾ ਦੀ ਕੀ ਬਾਹਰੋਂ ਬੰਦੇ ਬੁਲਾ ਕੇ ਪ੍ਰਾਈਵੇਟ ਵਰਦੀ ਵਾਲੇ ਉਹ ਆਂਸੂ ਗੈਸ ਸਿੱਟ ਰਹੇ ਨੇ ਆਪਣੇ ਬੱਚਿਆਂ ਤੇ, ਇੰਨੀ ਤਸ਼ੱਦਦ ਕਰ ਰਹੇ ਨੇ ਤੇ ਬੋਲੇ ਤੱਕ ਨਹੀਂ।
ਹੂੰ
ਇਹਦੇ ਹੈਂਡ ਇਨ ਗਲਵ ਨੇ ਦੋਏ, ਬੀਜੇਪੀ ਤੇ ਆਪ।
ਹੂੰ
ਇਹਨਾਂ ਦੇ ਤਾਂ ਇੱਕੋ ਗੱਲ ਹੈ। ਹੁਣ ਤਾਂ ਇਹ ਵੀ ਜਿਹੜਾ ਆਪੋਜੀਸ਼ਨ ਵਾਲਾ ਕੰਮ ਵੀ ਖਤਮ ਹੋਇਆ ਪਿਆ, ਇਸ ਕਰਕੇ ਵੀ ਜਿਹੜਾ ਸਿਸਟਮ ਹੈ ਸਾਰਾ ਤਾਨਾਸ਼ਾਹੀ ਕੰਨੀ ਜਾ ਰਿਹਾ।
ਜੀ। ਹੂੰ ਜੇ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ ਜੀ, ਫਿਰ ਅੱਗੇ ਤੁਹਾਡਾ ਕੀ ਐਕਸ਼ਨ ਹੋਊਗਾ ਇਹਨਾਂ ਤੇ, ਜੇ ਪੋਚੇ ਨਹੀਂ ਮਾਰੇ ਜਾਂਦੇ, ਪੇਂਟ ਨਹੀਂ ਕੀਤਾ ਜਾਂਦਾ?
ਅਸੀਂ ਆਪ ਪੋਚੇ ਮਾਰਾਂਗੇ ਜੀ, ਮੁੰਡਾ ਭੇਜ ਕੇ ਕਰਾਵਾਂਗੇ, ਕੋਸ਼ਿਸ਼ ਕਰਾਂਗੇ ਤੇ ਉਹਨਾਂ ਦੀ ਕੰਪਲੇਂਟ ਕਰਾਂਗੇ ਵੀ ਉਰੇ ਕਰਿਆ ਕਿਉਂ ਨਹੀਂ ਗਿਆ।
ਹੂੰ ਹੂੰ ਜੀ ਜੀ
ਦੇਖਦੇ ਹਾਂ ਕੀ ਐਕਸ਼ਨ ਲੈਣਗੇ ਸਰਕਾਰੀ ਅਫਸਰ, ਤੇ ਜੇ ਤੁਹਾਡੇ ਕੋਲ ਨੰਬਰ ਹੈਗਾ ਆਪਾਂ ਲਾ ਕੇ ਉਹਨਾਂ ਨਾਲ ਗੱਲ ਵੀ ਕਰ ਲੈਂਦੇ ਹਾਂ।
ਜੀ ਜੀ ਹਾਂ ਜੀ ਜੀ ਜ਼ਰੂਰ। ਐਸਡੀਐਮ ਤਰਸੇਮ ਚੰਦ ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਕੀ ਕਹਿੰਦੇ ਨੇ ਇਸ ਮਸਲੇ 'ਚ। ਉਹਨਾਂ ਨੂੰ ਕਾਲ ਕਰਦੇ ਹਾਂ। ਐਸਡੀਐਮ ਸਾਹਿਬ ਨਾਭਾ। ਫਿਲਹਾਲ ਐਸਡੀਐਮ ਸਾਹਿਬ ਨੇ ਫੋਨ ਨਹੀਂ ਚੁੱਕਿਆ। ਜਿਹੜੇ ਅਧਿਕਾਰੀ ਨੇ ਜਿਹੜੇ ਗੱਡੀ ਲੈ ਕੇ ਲੰਘੇ ਨੇ, ਉਹਨਾਂ ਦਾ ਨੰਬਰ ਹੈਗਾ, ਉਹਨਾਂ ਨੂੰ ਗੱਲ ਕਰਦੇ ਹਾਂ। ਸੁਮਿਤ ਕੁਮਾਰ ਜੀ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਲਓ ਜੀ, ਸੁਮਿਤ ਜੀ ਕੋਲ ਸਾਡਾ ਨੰਬਰ ਸੇਵ ਆ, ਉਹ ਵੀ ਇੱਥੋਂ ਦੀ ਲੰਘ ਕੇ ਗਏ ਨੇ, ਸਾਨੂੰ ਵੀ ਖੜਿਆਂ ਨੂੰ ਦੇਖ ਕੇ ਗਏ ਨੇ, ਉਹਨਾਂ ਨੇ ਵੀ ਫੋਨ ਨਹੀਂ ਚੁੱਕਿਆ। ਸੋ ਕਿਤੇ ਨਾ ਕਿਤੇ ਜਿਹੜਾ ਲੱਗ ਰਿਹਾ ਹੈ ਕਿ ਦਬਾਅ ਹੈ ਜੀ, ਜਿੱਦਾਂ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ। ਸੋ ਇਹ ਬੋਰਡ ਤੁਸੀਂ ਦੇਖ ਰਹੇ ਹੋ, ਇੱਥੇ ਜਿਹੜੀ ਪੇਂਟਿੰਗ ਕੀਤੀ ਗਈ ਆ, ਇੱਕ ਵਾਰ ਫੇਰ ਤੋਂ ਮੋਦੀ ਦੀ ਸਰਕਾਰ। ਸੋ ਇਹ ਬੋਰਡ ਲੱਗੇ ਪਏ ਨੇ। ਚੋਣ ਕਮਿਸ਼ਨ ਵੱਲੋਂ ਜਿਹੜੇ ਅਧਿਕਾਰੀ ਸਾਡੇ ਗਏ ਨੇ, ਉਹਨਾਂ ਦੀ ਨਿਗਾਹ 'ਚ ਤਾਂ ਇਹ ਨਹੀਂ ਚੜਿਆ। ਕਿਸਾਨ ਜਥੇਬੰਦੀਆਂ ਪਿੰਡ ਵਾਲੇ ਇੱਥੇ ਇਕੱਠੇ ਹੋਏ ਨੇ, ਉਹਨਾਂ ਵੱਲੋਂ ਇਹਦਾ ਵਿਰੋਧ ਕੀਤਾ ਜਾ ਰਿਹਾ ਹੈ। ਜਿਹੜੇ ਅਧਿਕਾਰੀ ਸਾਹਿਬਾਨ ਨੇ ਉਹਨਾਂ ਨੇ ਫੋਨ ਨਹੀਂ ਚੁੱਕਿਆ। ਐਸਡੀਐਮ ਸਾਹਿਬ ਨੂੰ ਇੱਕ ਵਾਰ ਫੇਰ ਫੋਨ ਲਾ ਕੇ ਦੇਖ ਲੈਂਦੇ ਆ, ਜੇ ਫੋਨ ਚੁੱਕਦੇ ਨੇ। ਨਹੀਂ, ਕੀ ਇਹਦੇ ਤੇ ਕਾਰਵਾਈ ਕੀਤੀ ਜਾਂਦੀ ਹੈ, ਇਹ ਹੁਣ ਆਉਣ ਵਾਲਾ ਟਾਈਮ ਹੀ ਦੱਸੂਗਾ। ਅਧਿਕਾਰੀ ਕੋਈ ਵੀ ਫੋਨ ਨਹੀਂ ਚੁੱਕ ਰਿਹਾ।
ਕੋਈ ਅਰਜੈਂਟ ਦੱਸੋ, ਮੈਂ ਡਰਾਈਵ ਕਰ ਰਿਹਾ ਸੀ, ਅਦਰਵਾਈਜ਼ ਮੈਂ ਚੱਕ ਲੈਂਦਾ।
ਹਾਂਜੀ ਐਸਡੀਐਮ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਪੱਤਰਕਾਰ ਮਨਵਿੰਦਰ ਸਿੰਘ ਟਿਵਾਣਾ ਬੋਲ ਰਿਹਾ ਜੀ, ਕਾਲ ਰਿਕਾਰਡਿੰਗ ਤੇ ਹੈ ਜੀ।
ਹਾਂਜੀ, ਬੋਲੋ।
ਸਰ, ਇੱਕ ਨਾ ਇੱਕ ਨਾ ਜੀ ਬੀਜੇਪੀ ਦੇ ਇੱਥੇ ਨਾ ਪੇਂਟਿੰਗਾਂ ਸਰਕਾਰੀ ਇਮਾਰਤਾਂ ਤੇ ਲੱਗੀਆਂ ਨੇ ਜੀ, ਸ਼ਮਸ਼ਾਨ ਘਾਟ, ਸਕੂਲ ਤੇ ਜਾਤੀਵਾਲ ਦੇ ਵਿੱਚ। ਇਹ ਕਿਸਾਨ ਜਥੇਬੰਦੀਆਂ ਵਾਲੇ ਇਕੱਠੇ ਹੋਏ ਨੇ ਜੀ
ਜੀ।
ਇਹਦੇ ਤੇ ਕਹਿੰਦੇ ਜੀ ਕਾਰਵਾਈ ਨਹੀਂ ਕੀਤੀ ਜਾ ਰਹੀ, ਚੋਣ ਕਮਿਸ਼ਨ ਦੀਆਂ ਹਦਾਇਤਾਂ ਦੀਆਂ ਸਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਜੀ।
ਕੋਈ ਗੱਲ ਨਹੀਂ ਜੀ, ਪਿੰਡ ਕਿਹੜਾ, ਮੈਂ ਚੈੱਕ ਕਰਵਾ ਲੈਣਾ ਜੀ, ਮੇਰੀ ਟੀਮ ਨੂੰ ਭੇਜ।
ਜਾਤੀਵਾਲ ਹੈ ਜੀ, ਜਾਤੀਵਾਲ। ਇੱਥੇ ਜਿਹੜੀ ਡਿਊਟੀ ਲੱਗੀ ਹੈ ਜੀ, ਜਿਹੜੀ ਬੈਨ ਫਿਰਦੀ ਆ ਕੈਮਰਿਆਂ ਵਾਲੀ, ਉਹਨਾਂ ਨੂੰ ਵੀ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਆ। ਸਾਡੇ ਕੋਲ ਵੀਡੀਓ ਆ, ਉਹਨਾਂ ਨੇ ਬੈਨ ਨਹੀਂ ਰੋਕੀ ਜੀ, ਇੱਥੇ ਗੱਲ ਨਹੀਂ ਸੁਣੀ ਕਿਸੇ ਦੀ।
ਕੋਈ ਗੱਲ ਨਹੀਂ ਜੀ, ਮੈਂ ਚੈੱਕ ਕਰਵਾ ਲੈਣਾ, ਕੋਈ ਗੱਲ।
ਠੀਕ ਹੈ ਜੀ, ਠੀਕ ਹੈ ਸਰ, ਠੀਕ ਹੈ, ਧੰਨਵਾਦ ਜੀ। ਸੋ ਐਸਡੀਐਮ ਸਾਹਿਬ ਕਹਿੰਦੇ ਜੀ ਅਸੀਂ ਚੈੱਕ ਕਰਵਾਉਂਦੇ ਆ, ਇਦਾਂ ਦੀ ਜੇ ਕੁਝ ਦਿਖਦਾ ਹੈ ਤਾਂ ਕਾਰਵਾਈ ਹੋਊਗੀ। ਫਿਲਹਾਲ ਕਾਰਵਾਈ ਕੀ ਹੁੰਦੀ ਹੈ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਕਿਸ ਤਰ੍ਹਾਂ ਦੇਖਦੇ ਹੋ ਜੀ? ਉਹ ਕਹਿੰਦੇ ਜੀ ਅਸੀਂ ਚੈੱਕ ਕਰਵਾ ਕੇ ਇਹਦੇ ਤੇ ਕਾਰਵਾਈ ਕਰਦੇ ਹਾਂ, ਹਾਲੇ ਚੈੱਕ ਹੋਊਗਾ ਜੀ ਇਹ ਜਦੋਂ ਦੱਸ ਰਹੇ ਹਾਂ ਤੇ ਜੀ।
ਜਿਹੜਾ ਤਕਰੀਬਨ ਆਏ ਆ ਜੀ ਵੀ ਇਹੀ ਅਫਸਰਾਂ ਦੀ ਗੱਲ ਹੁੰਦੀ ਹੈ ਵੀ ਕਰਾਂਗੇ, ਦੇਖਦੇ ਆ ਤੇ ਜ਼ਰੂਰ ਅਸੀਂ ਇੰਪਲੀਮੈਂਟ ਕਰਾਂਗੇ।
ਹੂੰ
ਇਹੀ ਕੁਛ 'ਚ ਇੰਨੇ ਸਾਲ ਲੰਘ ਗਏ ਦੇਖਦਿਆਂ ਨੂੰ, ਨਾ ਤਾਂ ਕੋਈ ਸਕੀਮਾਂ, ਨਾ ਕੋਈ ਜਿਹੜੀ ਚੱਜ ਦੀ ਗੱਲ ਹੈ ਜਿੱਥੇ ਕਾਨੂੰਨ ਵੀ ਇੰਪਲੀਮੈਂਟ ਕਰਨਾ, ਕਿਸੇ ਵੀ ਚੀਜ਼ 'ਚ ਇਹਨਾਂ ਦੀ ਜਿਹੜੀ ਸੁਹਿਰਦਤਾ ਹੈ ਉਹ ਬਹੁਤ ਜ਼ਿਆਦਾ ਘੱਟ ਜਾਂਦੀ ਹੈ।
ਜੀ ਜੀ
ਬਾਕੀ ਅੱਗੇ ਦੇਖਦੇ ਹਾਂ ਹੁਣ ਕੀ ਹੁੰਦਾ ਜੀ।
ਜੀ ਜੀ। ਸੋ ਪਿੰਡ ਵਾਸੀ ਵੀ ਨੇ। ਹਾਂਜੀ, ਇਹੀ ਪਿੰਡ ਹੈ ਜੀ ਆਪਣਾ?
ਹਾਂਜੀ ਹਾਂਜੀ ਮੇਰਾ ਗੁਰਜੋਤ ਸਿੰਘ ਹੈ ਬਾਈ ਜੀ।
ਕੀ ਨਾਮ ਹੈ ਜੀ? ਗੁਰਜੋਤ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਜੋ ਡਿਊਟੀ ਚੋਣ ਕਮਿਸ਼ਨ ਦੇ ਅਧਿਕਾਰੀਆਂ ਦੀ ਸੀਗੀ, ਉਹਨਾਂ ਨੂੰ ਖਰਚਾ ਕਰਕੇ ਗੱਡੀਆਂ ਦਿੱਤੀਆਂ ਗਈਆਂ ਨੇ, ਰੋਜ਼ ਤੇਲ ਫੂਕਦੇ ਨੇ, ਉਹਨਾਂ ਵੱਲੋਂ ਤਾਂ ਇਹ ਧਿਆਨ 'ਚ ਨਹੀਂ ਲਿਆਂਦਾ ਗਿਆ। ਅੱਜ ਤੁਸੀਂ ਪਿੰਡ ਵਾਲੇ ਇਕੱਠੇ ਹੋਏ ਹੋ ਜਾਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਇੱਥੇ ਵਿਰੋਧ ਕਰ ਰਹੇ ਹੋ ਤੁਸੀਂ ਇਸ ਦਾ, ਕਿਸ ਤਰ੍ਹਾਂ ਦੇਖਦੇ ਹੋ ਇਹ ਸਾਰੇ ਸਿਸਟਮ ਨੂੰ?
ਸਰ, ਸਰਾਸਰ ਗਲਤ ਹੈ ਜੀ, ਚੋਣ ਜਾਬਤਾ ਲੱਗਿਆ ਹੋਇਆ ਹੈ, ਇਹ ਕਾਨੂੰਨ ਦੀ ਸਰਾਸਰ ਉਲੰਘਣਾ ਕੀਤੀ ਗਈ ਹੈ, ਇੱਥੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਹੂੰ
ਆਮ ਬੰਦਾ ਕੋਈ ਛੋਟੀ ਜਿਹੀ ਉਲੰਘਣਾ ਕਰਦੇ ਨਾਲ ਦੀ ਨਾਲ ਪਰਚਾ ਕਰ ਦਿੰਦੀ ਹੈ ਸਰਕਾਰ।
ਹੂੰ
ਐਡੇ ਐਡੀ ਚੋਣ ਕਮਿਸ਼ਨ ਦੀ ਉਲੰਘਣਾ ਕੀਤੀ ਗਈ ਹੈ, ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਬਾਈ ਜੀ।
ਜੀ। ਇੱਥੋਂ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ ਗਈ ਆ ਬਾਈ ਜੀ, ਗੱਡੀ ਤੱਕ ਨਹੀਂ ਰੋਕੀ ਅਧਿਕਾਰੀ ਜਿਹੜੇ ਡਿਊਟੀ ਆ ਉਹਨਾਂ ਦੀ।
ਬਾਈ ਉਹੀ ਗੱਲ ਹੈ, ਕਾਨੂੰਨ ਸਿਰਫ ਆਮ ਆਦਮੀ ਲਈ ਹੈ ਬਾਈ। ਇੱਥੇ ਤਾਂ ਜਿਹੜੇ ਆਮ ਕਾਮਨ ਮੈਨ ਹੈ ਬਾਈ, ਉਹ ਪਿਸ ਰਿਹਾ ਰੋਜ਼, ਤੇ ਇਹ ਤੰਗੇ ਧਨਾਢ ਸਰਕਾਰਾਂ ਦੇ ਲਈ ਕੋਈ ਕਾਨੂੰਨ ਨਹੀਂ ਹੈਗਾ ਬਾਈ, ਸਰਾਸਰ ਤੁਹਾਡੇ ਸਾਹਮਣੇ ਆ ਜਿਹੜੇ ਹੋਰਡਿੰਗ ਲੱਗੇ ਹੋਏ ਆ।
ਹੂੰ ਹੂੰ ਹੂੰ
ਬਾਕੀ ਬਾਈ ਬੀਜੇਪੀ ਸਰਕਾਰ ਦੇ ਖਿਲਾਫ ਪਿੰਡ ਠੋਕ ਕੇ ਵਿਰੋਧ ਕਰਨਗੇ, ਖੜੇ ਨੇ ਬਾਈ, ਤੇ ਪੰਜਾਬ ਪਹਿਲਾਂ ਵੀ ਚੜ੍ਹਦੀ ਕਲਾ 'ਚ ਸੀ, ਹੁਣ ਵੀ ਅੱਗੇ ਵੀ ਰਹੂਗਾ।
ਹੂੰ
ਇਹ ਹੋਰਡਿੰਗਾਂ ਨਾਲ ਕੋਈ ਨਾ ਵੋਟ ਪੈਣੀ ਹੈ, ਨਾ ਕੋਈ ਅਸਰ ਹੋਣਾ ਜੀ।
ਹੂੰ ਜੀ ਜੀ। ਹਾਂ, ਨੌਜਵਾਨ ਵੀਰ ਨੇ ਕਹਿੰਦੇ ਪੰਜਾਬ ਚੜ੍ਹਦੀ ਕਲਾ 'ਚ ਆ, ਪਹਿਲਾਂ ਵੀ ਬੀਜੇਪੀ ਦਾ ਠੋਕ ਕੇ ਵਿਰੋਧ ਕਰਦੇ ਰਹੇ ਹਾਂ, ਹੁਣ ਵੀ ਵਿਰੋਧ ਕਰਾਂਗੇ, ਹੋਰਡਿੰਗਾਂ ਨਾਲ ਵੋਟ ਨਹੀਂ ਪੈਣੀ, ਇਹਦਾ ਕੋਈ ਅਸਰ ਵੀ ਨਹੀਂ ਹੋਣਾ। ਪਰ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੀਆਂ ਜਿਹੜੀਆਂ ਧੱਜੀਆਂ ਨੇ ਉਹ ਇਹ ਬੋਰਡ ਉਡਾ ਰਹੇ ਨੇ। ਸਰਕਾਰੀ ਅਧਿਕਾਰੀਆਂ ਦੇ ਧਿਆਨ 'ਚ ਇਹ ਗੱਲ ਲਿਆ ਦਿੱਤੀ ਜਾਂਦੀ ਹੈ। ਦੇਖਦੇ ਹਾਂ ਆਉਣ ਵਾਲੇ ਟਾਈਮ 'ਚ ਇਸ ਤੇ ਕੋਈ ਕਾਰਵਾਈ ਹੁੰਦੀ ਹੈ ਜਾਂ ਨਹੀਂ, ਜਾਂ ਫਿਰ ਜੋ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਇੱਥੇ ਤਾਂ ਬੀਜੇਪੀ ਦਾ ਧੱਕਾ ਚੱਲਦਾ ਜੀ, ਧੱਕਾ ਕਰਦੇ ਨੇ ਉਹ, ਕਿ ਵਾਕਈ ਧੱਕਾ ਕਰਦੇ ਨੇ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ ਕਿ ਇਹਦੇ ਤੇ ਕਾਰਵਾਈ ਹੁੰਦੀ ਹੈ ਜਾਂ ਨਹੀਂ, ਜਾਂ ਪੰਜਾਬ ਦੇ ਜਿਹੜੇ ਅਧਿਕਾਰੀ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਹੋਣ ਦੇ ਬਾਵਜੂਦ ਵੀ ਬੀਜੇਪੀ ਦੇ ਜਿਹੜੇ ਹੋਰਡਿੰਗ ਬੋਰਡ ਨੇ, ਜਿਹੜੀਆਂ ਪੇਂਟਿੰਗਾਂ ਨੇ, ਉਹ ਜਿਹੜੇ ਸਰਕਾਰੀ ਇਮਾਰਤਾਂ ਤੇ ਇਦਾਂ ਹੀ ਲੱਗੀਆਂ ਰਹਿੰਦੀਆਂ ਨੇ, ਇਹ ਤਾਂ ਟਾਈਮ ਦੱਸੂ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਗੁਰਦੀਪ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੋਂ।